ਬੂਜਰੀ ਮਹੱਲਾ ਪਹਿਲਾ ਘਰ ਚੌਥਾ ਇੱਕ ਓ ਅੰਕਾਰ ਸਤਿਗੁਰ ਪ੍ਰਸਾਦਿ ਭਗਤ ਪ੍ਰੇਮ ਆਰਾਧ ਤੰ ਤੇ ਦਖਣੀ ਪੰਡਿਤ ਨਾਰਾ ਸਾਦੇ ਪਾਸ ਆਇਆ ਹਣ ਪਰਸ਼ਨ ਕੀਤੇ ਹਨ ਕਿ ਮਾਰਾ ਪਰਮੇਸ਼ਰ ਨੂੰ ਕਿਵੇਂ ਆਰਾਧਨਾ ਕਰੀਏ ਤਾਂ ਆਪ ਦੱਸਦੇ ਐ ਇੱਕੋ ਦੋ ਐ ਤਰੂ ਪਰਮੇਸ਼ਰ ਓਮਕਾਰ ਸਾਰਿਆਂ ਦਾ ਪ੍ਰਕਾਸ਼ਕ ਸ਼ਬਦ ਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ ਭਗਤ ਪ੍ਰੇਮ ਆਰਾਧ ਤਾ ਇਹ ਭਾਈ ਪ੍ਰੇਮ ਭਗਤੀਦਾਰ ਉਸ ਪਰਮੇਸ਼ਰ ਨੂੰ ਆਰਾਧ ਤੂੰ ਭਾਵਨਾ ਨਾਲ ਯਾਦ ਕਰੀਏ ਬਾਣੀ ਕਰਕੇ ਸੱਚ ਪਿਆਸ ਪਰਮ ਹਿਤ ਅਤੇ ਹਿਰਦੇ ਕਰਕੇ ਵੀ ਸੱਚੇ ਦੇ ਦਰਸ਼ਨਾਂ ਦੀ ਪਿਆਸ ਰਣੀ ਚਾਹੀਦੀ ਹੈ ਪਰਮ ਹਿਤ ਨੂੰ ਬਹੁਤ ਪ੍ਰੇਮ ਕਰਕੇ ਹਿਰਦੇ ਕਰਕੇ ਸਰੀਰ ਕਰਕੇ ਵੀ ਗੁਰਮਖ ਰੋਮ ਰੋਮ ਹਰਤੇ ਆਵੇ ਅਤੇ ਬਾਣੀ ਕਰਕੇ ਵੀ ਸੱਚੇ ਨੂੰ ਪ੍ਰੇਮ ਨਾਲ ਯਾਦ ਕਰੀਏ ਮਨੁਭੀ ਸੱਚੇ ਦੀ ਪਿਆਸ ਅਤਿਆੰਤ ਪ੍ਰੇਮ ਦੇ ਹਿਰਦੇ ਸਹਿਤ ਹੋਵੇ ਬਿਲਲਾਪ ਬਿਲਲ ਬਿਨੰਤੀਆ ਇਸ ਪ੍ਰਕਾਰ ਮਨ ਬਰਲਾਪ ਕਰਦਾ ਰਹੇ ਜਿਵੇਂ ਬੱਚੇ ਜਦੋਂ ਮਾਤਾ ਮੁਖ ਵਿੱਚੋਂ ਆਸਣ ਕੱਢ ਲਵੇ ਉਹ ਬੱਚੇ ਜਿਹੜੇ ਭੁੱਖੇ ਹੁੰਦੇ ਬਰਲਾਪ ਤੇ ਬਰਲਾਪ ਕਰਦੇ ਐ ਇਉਂ ਬਲੱਲਿਆਂ ਦੀ ਨਹੀਂ ਜਿਹੜਾ ਬੱਚਾ ਸਾਹ ਨਾ ਲਵੇ ਹਾਂ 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 ਕਰੀ ਜAVE ਬਿਨਾ ਸਾਹ ਲਏ ਤੋਂ ਇਹਨੂੰ ਬਲੱਲਾ ਕਹੀਦਾ ਹੈ ਇਸੇ ਪ੍ਰਕਾਰ ਬਿਲਾਲ ਇਕਰਾਸ ਬਰਲਾਵ ਤੇ ਬਰਲਾਵ ਕਰਦੇ ਤੇ ਬੇਨਤੀਆਂ ਕਰਦੇ ਰਹਿੰਦੇ ਹਨ ਸੁਖ ਭਾਏ ਚਿਤ ਹਿਤਮ ਉਹਨਾਂ ਨੂੰ ਸੁਖ ਸਰੂਪ ਦਾ ਭਾਏ ਪ੍ਰਕਾਸ਼ ਹੋ ਜਾਂਦਾ ਹੈ ਜਿਨ੍ਹਾਂ ਦੇ ਚਿਤ ਵਿੱਚ ਹਿਤ ਪ੍ਰੇਮ ਹੈ ਜਪ ਮੰਨ ਨਾਮ ਹਰ ਸਰਨ ਓਏ ਮੇਰੇ ਪਿਆਰੇ ਮਨਾ ਪਰਮੇਸ਼ਰ ਦੇ ਨਾਮ ਦਾ ਜਾਪ ਕਰ ਹਰੀ ਅਕਾਲ ਪੁਰਖ ਦੀ ਸ਼ਰਨ ਲੈਣਾ ਕਰ ਸੰਸਾਰ ਸਾਗਰ ਤਾਰ ਤਾਰ ਓਏ ਮਾਰਾ ਇਸ ਸੰਸਾਰ ਸਮੁੰਦਰ ਦੀ ਨਹੀਂ ਆਈ ਹੈ ਆਪ ਤਾਰਨ ਆਵੇ ਉਹ ਨਾਮ ਦੇ ਜਹਾਜ ਤੇ ਚੜ ਕੇ ਤਾਰਦੇ ਹੋ ਰਮ ਨਾਮ ਕਰ ਕਰ ਸਹਿਬ ਕਹਿੰਦੇ ਇਹਨੂੰ ਉਚਾਰਨਾ ਕਰ ਨਾਮ ਨੂੰ ਪਾਈਏ ਕਮਾਈ ਕਰ ਫੇ ਤਰ ਜਾਏਗਾ ਸੰਸਾਰ ਤੋਂ ਰਹਾਉ ਕੀ ਮਨ ਮਿਰਤ ਸੁਭ ਚਿੰਤਨ ਇਸ ਮਨ ਨੂੰ ਕਿ ਇਹ ਮਨ ਮਰਿਆ ਹੋਇਆ ਹੈ ਤੂੰ ਸੁਭ ਚਿਤਵਣੀ ਵੱਲੋਂ ਸੁਭ ਚਿਤਵਣੀ ਕਿਹੜੀ ਹੈ ਗੁਰ ਸ਼ਬਦ ਹਰ ਰਮਣ ਜਿਹੜਾ ਗੁਰਾਂ ਦੇ ਉਪਦੇਸ਼ ਦੁਆਰਾ ਹਰੀ ਨੂੰ ਉਚਾਰਨ ਕਰਨਾ ਹੈ ਸੁਭ ਚਿੰਤਨ ਗੋਬਿੰਦ ਰਮਣ ਹੈ ਦੇਸ਼ਵਲੋਂ ਮਨਾ ਮਰਿਆ ਹੋਇਆ ਤੈਨੂੰ ਚਾਹੀਦਾ ਹੈ ਮਨਾ ਮਰਿਆ ਹੋਇਆ ਸੁਭਚਿਤਮਣੀ ਤੇ ਲੱਗ ਗੁਰੂ ਸਾਹਿਬ ਦੇ ਸ਼ਬਦ ਨੂੰ ਹਰ ਵਕਤ ਉਚਾਰਨਾ ਕਰ ਹਰੀ ਦੇ ਤਾਈ ਮਤ ਤਤ ਗਿਆਨ ਕਲਿਆਣ ਨਿਧਾਨ ਜਿਹੜਾ ਮਤੀ ਬੁੱਧੀ ਦੇ ਅੰਦਰ ਤਤ ਸਰੂਪ ਦਾ ਗਿਆਨ ਹੋਣਾ ਹੈ ਇਹੋ ਕਲਿਆਣ ਮੁਕਤੀ ਦਾ ਖਜ਼ਾਨਾ ਹੈ ਹਰ ਨਾਮ ਮਨ ਰਮਣ ਤਤ ਸਰੂਪ ਦਾ ਗਿਆਨ ਮਾਰਾ ਕਿਵੇਂ ਹੋਵੇ ਹਰੀ ਦੇ ਨਾਮ ਨੂੰ ਮਨ ਕਰਕੇ ਉਚਾਰਨਾ ਕਰੀਏ ਚਲ ਚਿੱਤ ਵਿਤ ਬ੍ਰਹਮਾ ਪਰਮ ਪਰਮ ਅਕੇ ਜਿਹੜਾ ਚੰਚਲ ਚਿੱਤ ਹੈ ਇਹ ਬੇਤ ਧਨ ਵਾਸਤੇ ਬ੍ਰਹਮਾ ਪਰਮ ਜਿਵੇਂ ਭਰਮੀ ਆਦਮੀ ਭਰਮ ਦਾ ਹੁੰਦਾ ਹੈ ਐਉਂ ਪਰਮਾਇਆ ਹੋਇਆ ਇਹ ਭਰਮ ਦਾ ਰਹਿੰਦਾ ਹਰ ਵਕਤ ਭਰਮ ਦੇ ਚ ਪਿਆ ਹੋਇਆ ਦੇਹ ਪਰਮ ਕਰਤਾਤ ਪਰਮ ਪੰਪਨ ਸੰਗ ਵਕਾਰ ਬ੍ਰਹਮ ਇਤਿਯਕ ਸੱਤ ਪਰਮ ਪਾਂਚੋ ਪਰਮ ਸੰਸਾਰ ਇਹ ਭਰਮ ਦੇ ਚੱਕਰ ਦਾ ਭਰਮਾਇਆ ਹੋਇਆ ਚੰਚਲ ਚਿੱਤ ਹਰ ਵਕਤ ਦਿੱਤੇ ਚੱਕਲੀ ਦੀ ਨਹੀਂ ਆਈ ਚਿੱਤ ਧੰਦੇ ਵਾਸਤੇ ਪਰਮਾਇਆ ਹੋਇਆ ਭਰਮ ਦਾ ਹੈ ਮਾਇਆ ਦਾ ਜਗ ਮੋਹ ਮਗਨ ਹਿਤੰ ਇਹ ਜਗ ਦੇ ਜਿਹੜੇ ਜੀਵ ਹੈ ਇਹ ਮੋਹ ਵਿੱਚ ਮਗਨ ਹੋਇਆ ਮਾਇਆ ਦੇ ਵਿੱਚ ਖੇਤ ਪ੍ਰੇਮ ਲਾ ਕਰਕੇ ਫਿਰ ਨਾਮ ਭਗਤ ਦਿੜਨ ਮਤੀ ਈਸ਼ਤ ਰਹਿਣ ਵਾਲਾ ਦਾ ਪ੍ਰਵੇਸ਼ੀਰ ਦਾ ਨਾਮ ਜਪਣਾ ਜਿਹੜੀ ਭਗਤੀ ਕਰਨੀ ਸਰੀਰ ਕਰਕੇ ਸੇਵਾ ਕਰਨੀ ਹੈ ਦਿੜਨ ਮਤੀ ਕਰਕੇ ਨਾਮ ਜਪਣਾ ਈਸ਼ਤ ਰਹਿਣ ਵਾਲਾ ਹੈ ਗੁਰਵਾਕ ਸ਼ਬਦ ਰਤਨ ਗੁਰੂ ਸਾਹਿਬ ਦੇ ਬਚਨਾਂ ਦੁਆਰਾ ਸ਼ੌਦ ਬ੍ਰਹਮ ਵਿੱਚ ਰਤ ਪ੍ਰੀਤੀ ਕਰਕੇ ਮਨ ਕਰਕੇ ਪਰਮਾਤਮਾ ਤੋਂ ਭਰਮ ਨਾ ਚੁੱਕਈ ਜੇ ਭਰਮ ਦੇ ਰਹੋਗੇ ਕਦੇ ਕਿਤੇ ਬੇਜਨਾਰ ਚਲੇਗੇ ਕਦੇ ਕਿਨਾਰ ਨਾਲ ਚਲੇ ਗਏ ਭਰਮਣੇ ਕਰਕੇ ਅਤਿਅੰਤ ਭਰਮ ਤਾਂ ਨਹੀਂ ਚੱਕਿਆ ਜਾਣਾ ਵਿਚਨਣੇ ਕਰਕੇ ਜਗ ਜਨਮ ਵਿਆਦ ਖਪਨ ਜਿਹੜੇ ਜਗ ਜੀਵ ਹੈ ਜੰਮਦੇ ਮਰਦੇ ਹਨ ਵਿਆਦ ਕਾਮ ਕ੍ਰੋਧ ਆਦਕ ਰੋਗਾਂ ਵਿੱਚ ਖਪੇ ਰਹਿੰਦੇ ਹਨ ਹਰ ਵਕਤ ਅਸਥਾਨ ਕੇਵਲਮ ਹਰੀ ਦਾ ਜਿਹੜਾ ਅਸਥਾਨ ਹੈ ਨਹੀਂ ਕੇਵਲ ਨਹੀਂ ਵਿਸ਼ੇਸ਼ ਕਰਕੇ ਕੇਵਲ ਮੋਕਦੇ ਦੇਣ ਵਾਲਾ ਸੁਧ ਸਤਮਤੀ ਨਾਮ ਤਪੰ ਜਿਹੜਾ ਨਾਮ ਵਿੱਚ ਸਤ ਨਿਸ਼ਚੇ ਕਰਕੇ ਮਤ ਜੋੜਨੀ ਹੈ ਇਹੋ ਨਾਮ ਦਾ ਤਪ ਸਰੀਰ ਕਰਕੇ ਕਰਨਾ ਹੈ ਤੇ ਬੁੱਧੀ ਚ ਦ੍ਰਿੜ ਕਰਨਾ ਹੈ ਇਹ ਅਸਲੀ ਆਸਾਨਾ ਨਹੀਂ ਕੇਵਲ ਕਾਇਵਲ ਮੁਖ ਦੇ ਦੇਣ ਵਾਲਾ ਸੁਧ ਇਹੋ ਜਗ ਮੋਹ ਮਦੀ ਦੇ ਅੰਦਰ ਵੀ ਸਤ ਨਿਸ਼ਟੇ ਕਰਕੇ ਨਾਮ ਰੂਪੀ ਤਪ करिए ਕਮਾਈ करिए ਤੇ ਸੁਧ ਇਸ ਪ੍ਰਕਾਰ ਆਸਾਨ ਹਰੀਦਾ ਪ੍ਰਾਪਤ ਹੁੰਦਾ ਹੈ ਇਹੋ ਜਗ ਮੋਹ ਹੀਤ ਵਿਆਪਤ ਇਹ ਸਾਰਾ ਸੰਸਾਰ ਮੋਹ ਦੇ ਵਿੱਚ ਹੀਤ ਕਾਰਨ ਹੈ ਮੋਹ ਹੀ ਕਾਰਨ ਹੈ ਸੰਸਾਰ 'ਚ ਵਿਆਪਿਤਨ ਲੱਗੇ ਰਹਿੰਦੇ ਹਨ ਦੁੱਖ ਆਧਿਕ ਜਨਮ ਮਰਨ ਐਸੇ ਕਰਕੇ ਜੰਮਣ ਤੇ ਮਰਨ ਦਾ ਬਹੁਤਾ ਦੁੱਖ ਚਿੰਬੜਿਆ ਰਹਿੰਦਾ ਹੈ ਭਜ ਸਾਰਨ ਨਾਲ ਜਿਹੜੇ ਮੋਹ ਅਗਿਆਨ ਹੀ ਇਹ ਤੇ ਮੋਹ ਦਾ ਕਾਰਨ ਹੈ ਅਗਿਆਨ ਕਰਕੇ ਮੋਹ ਲੱਗਾ ਹੋਇਆ ਵਿਆਪਿਆ ਹੋਇਆ ਦੁੱਖ ਜਪਣ ਵੱਲ ਬਹੁਤ ਲੱਗਾ ਹੋਇਆ ਹੈ ਭਜ ਸਾਰਨ ਨਾਲ ਦੁੱਖ ਉਪਰ ਹੈ ਦੀ ਸ਼ਰਨ ਭਾਈ ਭਵੇਂ ਤਾਂ ਬਚਾਅ ਹੋ ਸਕਦਾ ਹੈ ਹਰ ਨਾਮ ਰਿਧ ਰਮਣ ਸਤਿਗੁਰੂ ਦੀ ਸ਼ਰਨ ਮਾਰੇ ਆਪ ਸਤਿਗੁਰੂ ਮਾਰੇ ਕਹੇ ਹਰੀ ਨਾਮ ਨੂੰ ਦੇਦੇ ਚ ਉਚਾਰਨਾ ਕਰੋ ਗੁਰਮਤਿ ਨੇਚਲ ਮਨ ਮਾਨੋ ਗੁਰਮਤਿ ਨੇਚਲ ਮਾਰੇ ਮਾਨੋ ਗੁਰਾਂ ਦੀ ਮਤ ਨੂੰ ਜਿਹੜੀ ਸਿੱਖਿਆ ਇਹਨੂੰ ਅਚਲ ਕਰੇ ਮਨ ਦੇ ਚ ਮੰਨਣ ਕਰੇ ਮਨੰ ਸਹਿਜ ਵਿਚਾਰ ਫਿਰ ਮਨ ਵਿੱਚ ਸਹਿਜ ਸਰੂਪ ਦਾ ਵਿਚਾਰ ਪ੍ਰਾਪਤ ਹੋ ਜਾਂਦਾ ਹੈ ਗੁਰਦੀ ਮਤ ਦਾ ਅਚਲ ਜੋ ਗੁਰਦੀ ਮਤ ਹੈ ਰਨ ਮਤ ਦੀ ਕਰਨ ਵਾਲੀ ਗੁਰਮਤ ਇਸ ਨੂੰ ਮੰਨਣ ਕਰੇ ਤੇ ਮਨ ਸਿਰੋਮਣੀ ਜੋ ਪਰਮੇਸ਼ਰ ਹੈ ਉਹਦੇ ਮੰਤਰ ਦੇ ਤਾਂ ਹੀ ਮੰਨਨ ਸਹਿਜ ਵਿਚਾਰੂ ਮਨ ਵਿੱਚ ਹਰ ਵਕਤ ਵਿਚਾਰਦਾ ਰਹੇ ਨਿਰਮਲ ਜਿਤ ਸਾਚ ਅੰਤ ਉਹ ਮਨ ਸੁਧ ਹੋ ਜਾਂਦਾ ਹੈ ਜਿਹਦੇ ਅੰਦਰ ਸੱਚਾ ਵਸ ਜਾਂਦਾ ਹੈ ਗਿਆਨ ਰਤਨਸਾਰ ਉਹਨਾਂ ਨੂੰ ਗਿਆਨ ਰੂਪੀ ਰਤਨਸਾਰ ਪ੍ਰਾਪਤ ਹੋ ਜਾਂਦਾ ਹੈ ਸਾਰੂਪ ਜੋ ਬ੍ਰह्म ਰਤਨ ਦੀ ਨਿਆਈ ਅਮੋਲਕ ਹੈ ਉਸ ਦਾ ਗਿਆਨ ਵਿਰਾਗ ਆਦਿਕ ਪ੍ਰਾਪਤ ਹੋ ਜਾਂਦਾ ਹੈ ਭੈ ਭਾਈ ਭਗਤ ਤਰ ਭਵਜਲ ਮਨ ਪ੍ਰਿ ਭੈ ਦੇ ਸੰਯੁਕਤ ਹੋ ਕੇ ਪ੍ਰੇਮਾ ਭਗਤੀ ਕਰ ਇਸ ਪ੍ਰਕਾਰ ਸੰਸਾਰ ਸਮੁੰਦਰ ਤਰ ਜਾਏਗਾ ਇਹ ਮਨ ਜਿਤ ਲਾਏ ਹਰ ਚਰਨ ਹਰੀ ਅਕਾਲ ਤੁਸ ਦੇ ਚਰਨਾ ਕੋ ਨਾ ਚਿੱਦੀ ਵਿਕੀ ਨੂੰ ਜੋੜਨਾ ਕਰ ਹਰ ਨਾਮ ਹਿਰਦੈ ਪਵਿੱਤਰ ਪਾਵ ਜੇ ਹਿਰਦੇ ਚ ਹਰੀ ਦਾ ਨਾਮ ਪਵਿੱਤਰ ਵਸ ਜਾਏਗਾ ਤੂੰ ਵੀ ਪਵਿੱਤਰ ਹੋ ਜਾਏਗਾ ਇਹੋ ਸਰੀਰ ਤਉ ਸਰਣ ਨਾਮ ਨਾਲ ਜੋ ਪਵਿੱਤਰ ਹੋਵੇਗਾ ਫਿਰ ਇਸਰੀਰ ਦਾ ਮਾਨ ਛੱਡ ਕੇ ਉਹ ਕਹੇਗਾ ਮਾਰੇ ਸਿਰ ਆਪ ਦੀ ਸ਼ਰਨ ਹੈ ਲੱਭ ਲੋਭ ਲਹਿਰ ਨਿਵਾਰਣ ਇਹ ਪਿਆਰਿਆ ਲੱਭ ਖਾਣ ਦਾ ਲੋਭ ਜੋੜੰਦੀ ਜਿਹੜੀ ਲਹਿਰ ਕ੍ਰਿਸ਼ਨਾ ਦੀ ਹੈ ਇਹਨੂੰ ਨਿਵਰਤ ਕਰ ਜੋੜਨ ਦਾ ਖਾਣ ਪੀਣ ਦਾ ਇਹ ਈ ਤ੍ਰਿਸ਼ਨਾ ਫੁਰਦੀ ਆ ਭੋਗਾਂ ਦੀ ਇਹਨੂੰ ਨਿਵਰਤ ਕਰ ਹਰ ਨਾਮ ਰਾਸ ਮਨੁ ਫਿਰ ਹਰੀ ਦੇ ਨਾਮ ਦੀ ਰਾਸ ਪੂੰਜੀ ਤੇਰੇ ਮਨ ਵਿੱਚ ਪ੍ਰਾਪਤ ਹੋਵੇਗੀ ਸਰਦਾ ਮਨ ਮਾਰ ਤੂੰ ਹੀ ਨਰਿੰਜਨ ਇਹ ਪਿਆਰਿਆ ਜੇ ਮਨ ਦਾ ਮੰਦਾ ਸੁਭਾਅ ਮਾਰ ਲਵੇਂ ਤੂੰ ਹੀ ਹੁੰਦੈ ਰਿੰਜਣ ਰੂਪ ਹੈ ਪਰਮੇਸ਼ਰ ਰੂਪ ਉਲਟ ਕੇ ਹੋ ਜਾਵੇਂ ਕਹੋ ਨਾਨਕਾ ਸਰਨ ਇਹ ਮਾਰਾ ਮਨ ਨੂੰ ਮੈਂ ਕਿਵੇਂ ਮਾਰਾਂ ਤਾਂ ਸੱਗੂ ਜੀ ਕਹਿੰਨੇ ਕਹੋ ਨਾਨਕਾ ਸਰਨ ਅਕਾਲ ਪੁਰਖ ਵੀ ਸਰਨ ਲੈ ਫੇਰ ਮੰਦਾ ਮੰਦਾ ਸਵਾਭ ਮਰੇਗਾ ਤੂੰ ਹੀ ਪਰਮੇਸ਼ਰ ਹੋ ਜਾਏਗਾ ਸੁੱਧ ਸਰੂਪ